ਭਗਵੰਤ ਮਾਨ ਦੇ ਵੱਲੋਂ ਅਸਤੀਫੇ ਦਾ ਐਲਾਨ। ਭਗਵੰਤ ਮਾਨ ਨੇ ਆਖਿਰਕਾਰ ਮੁੱਖ ਮੰਤਰੀ ਦਾ ਅਹੁਦਾ ਛੱਡਣ ਦਾ ਮਨ ਬਣਾ ਲਿਆ ਹੈ, ਅਸਤੀਫਾ ਦੇਣ ਦੀ ਗੱਲ ਆਖ ਦਿੱਤੀ ਹੈ। ਸੀਐਮ ਬਦਲੇ ਜਾਣਗੇ, ਪੰਜਾਬ ਦੇ ਮੁੱਖ ਮੰਤਰੀ ਬਦਲੇ ਜਾਣਗੇ। ਆਮ ਆਦਮੀ ਪਾਰਟੀ ਦੇ ਅੰਦਰ ਮੱਚੀ ਤਰਥੱਲੀ ਦੇ ਦਰਮਿਆਨ ਇਹ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਕਿ ਭਗਵੰਤ ਮਾਨ ਨੇ ਕਿਹਾ ਕਿ ਆਹ ਲੈ ਮੈਂ ਸਾਂਭ ਕੁੰਜੀਆਂ, ਧੀਆਂ ਹੋ ਚੱਲੀਆਂ ਪਰਾਈਆਂ ਵਾਲਾ ਕੰਮ ਜਿਹੜਾ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਪੂਰੀ ਖਬਰ ਕੀ ਹੈ, ਮੁੱਖ ਮੰਤਰੀ ਅਸਤੀਫਾ ਦੇ ਰਹੇ ਨੇ, ਇਹਦੇ ਬਾਰੇ ਕੀ ਜਾਣਕਾਰੀ ਹੈ, ਤੁਹਾਨੂੰ ਸਾਰੀ ਦੱਸਣੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਦੇ ਅੰਦਰ ਸਭ ਕੁਝ ਠੀਕ ਨਹੀਂ, ਇਹ ਗੱਲਾਂ ਤਾਂ ਪਿਛਲੇ ਸਾਲ ਤੋਂ ਹੀ ਚੱਲਦੀਆਂ ਆ ਰਹੀਆਂ ਨੇ ਤੇ ਹੁਣ ਕਹਿ ਲਈਏ ਕਿ ਲਾਵਾ ਇੱਥੇ ਤੱਕ ਜਾ ਅੱਪੜਿਆ ਕਿ ਮੁੱਖ ਮੰਤਰੀ ਨੇ ਕੁਰਸੀ ਛੱਡਣ ਦੀ ਗੱਲ ਕਹਿ ਦਿੱਤੀ ਹੈ। ਮੁੱਖ ਮੰਤਰੀ ਨੇ ਕੁਰਸੀ ਛੱਡਣ ਦਾ ਐਲਾਨ ਕਰ ਦਿੱਤਾ ਹੈ। ਭਰੀ ਕੈਬਨਿਟ ਦੇ ਵਿੱਚ ਭਰੇ ਪੀਤੇ ਮੁੱਖ ਮੰਤਰੀ ਨੇ ਸਾਰਾ ਲਾਵਾ ਜਿਹੜਾ ਉਹ ਉਗਲ ਕੇ ਰੱਖ ਦਿੱਤਾ, ਕਿਹਾ ਕਿ ਭਾਈ ਮੈਂ ਕੁਰਸੀ ਛੱਡਣ ਲੱਗਿਆ, ਜੇਤੋਂ ਸਾਂਭੀ ਜਾਂਦੀ ਹੈ ਸਾਂਭ ਲਓ। ਦਰਅਸਲ ਮਾਮਲਾ ਕੀ ਹੈ, ਜਦੋਂ ਦੀ ਦਿੱਲੀ 'ਚ ਹਾਰ ਹੋਈ ਹੈ ਆਮ ਆਦਮੀ ਪਾਰਟੀ ਦੀ, ਜਣਾ ਖਣਾ ਕਹਿ ਦਿੰਦਾ ਅੱਜ ਭਗਵੰਤ ਮਾਨ ਬਦਲਿਆ ਗਿਆ, ਦੂਜਾ ਕਹਿ ਦਿੰਦਾ ਕੱਲ੍ਹ ਨੂੰ ਬਦਲਿਆ ਗਿਆ, ਤੇ ਮੁੱਖ ਮੰਤਰੀ ਕਹਿੰਦੇ ਕਿ ਮੈਂ, ਸੁਭਾਵਿਕ ਜਿਹੀ ਗੱਲ ਹੈ ਕਿ ਇਹਦੀ ਗੱਲ ਤਾਂ ਆਮ ਆਦਮੀ ਪਾਰਟੀ 'ਚੋਂ ਵੀ ਉੱਠਣ ਲੱਗੀ, ਤਾਂ ਆਖਿਰਕਾਰ ਮੁੱਖ ਮੰਤਰੀ ਨੇ ਭਰੇ ਪੀਤੇ ਨੇ ਇਹ ਗੱਲ ਕਹਿਤੀ ਕਿ ਆਹ ਚੱਕੋ ਚਾਬੀਆਂ, ਮੇਰੇ ਤੋਂ ਨਹੀਂ ਸਾਂਭਿਆ ਜਾਂਦਾ, ਜਿਹਨੇ ਸਾਂਭਣਾ, ਜਿਹਨੂੰ ਚਾਅ ਆ ਕੁਰਸੀ ਦਾ ਉਹ ਆ ਕੇ ਬੈਠ ਜਾਵੇ। It means ਕਿ ਮੁੱਖ ਮੰਤਰੀ ਤਿਆਰ ਨੇ ਕਿ ਜੇ ਤੁਸੀਂ ਮੈਨੂੰ ਘਰ ਤੋਰਨਾ, ਤੁਸੀਂ ਪਹਿਲਾਂ ਬਾਅਦ ਚ ਤੋਰੋਗੇ, ਮੈਂ ਪਹਿਲਾਂ ਜਾਣ ਦੇ ਲਈ ਤਿਆਰ ਹਾਂ। ਦਰਅਸਲ ਹੋਇਆ ਕੀ, ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ? ਦੋ ਚੀਜ਼ਾਂ ਆਪਸ 'ਚ ਮੇਲ ਖਾਂਦੀਆਂ ਨੇ। ਕੱਲ ਪੰਜਾਬ ਕੈਬਨਿਟ ਦੀ ਮੀਟਿੰਗ, ਪੰਜਾਬ ਮੰਤਰੀ ਮੰਡਲ ਦੀ ਮੀਟਿੰਗ ਹੋਈ, ਬਹੁਤ ਵੱਡੇ ਵੱਡੇ ਫੈਸਲੇ ਆਏ, ਬਾਹਰ ਆ ਕੇ ਹਰਪਾਲ ਚੀਮਾ ਨੇ ਬਰੀਫ ਕੀਤਾ ਮੀਡੀਆ ਨੂੰ, ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕੀਤੀ, ਪਰ ਜੋ ਅੰਦਰਲੀ ਗੱਲ ਆ ਉਹ ਹੁਣ ਨਿਕਲ ਕੇ ਆ ਰਹੀ ਆ। ਸੋਰਸਾਂ ਦੇ ਮੁਤਾਬਕ ਸੂਤਰ ਜਿਹੜੀ ਕਹਾਣੀ ਉਣਦੇ ਆ ਉਹਦੇ ਵਿੱਚ ਇਹ ਹੈ ਕਿ ਮੀਟਿੰਗ ਜਿਹੜੀ ਹੈ, ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਇੰਨੇ ਕੁ ਖਫਾ ਹੋ ਗਏ, ਉਹਨਾਂ ਨੇ ਆਪਣਾ ਦਰਦ ਉਛਾਲਤਾ। ਕਹਿੰਦੇ ਨਹੀਂ ਹੁੰਦੇ ਕਿ ਕਹਿਣਾ ਧੀ ਨੂੰ ਤੇ ਸੁਣਾਉਣਾ ਨੂੰਹ ਨੂੰ ਵਾਲੀ ਜਿਹੜੀ ਕਹਾਣੀ ਹੈ ਉਹ ਮੁੱਖ ਮੰਤਰੀ ਨੇ ਕਰ ਦਿੱਤੀ। ਸਿੱਧਾ ਸੁਨੇਹਾ ਕੇਜਰੀਵਾਲ ਤੱਕ ਪਹੁੰਚਦਾ ਕਰਤਾ। ਉਹਨਾਂ ਨੇ ਆਪਣੇ ਕੈਬਨਿਟ ਦੇ ਸਾਥੀਆਂ ਨੂੰ ਕਿਹਾ ਕਿ ਮੈਂ ਅਸਤੀਫਾ ਦੇਣ ਦੇ ਲਈ ਤਿਆਰ ਆ, ਮੈਂ ਕੁਰਸੀ ਛੱਡਣ ਦੇ ਲਈ ਤਿਆਰ ਆ, ਮੈਨੂੰ ਕੋਈ ਬਹੁਤਾ ਮੋਹ ਨਹੀਂ, ਕੋਈ ਬਹੁਤਾ ਲਗਾਅ ਨਹੀਂ ਇਸ ਕੁਰਸੀ ਦੇ ਨਾਲ। ਜੇਕਰ ਕਿਸੇ ਨੂੰ ਲੱਗਦਾ ਹੋਵੇ, ਜਿਹਨੂੰ ਲੱਗਦਾ ਜਿਹੜਾ ਆਪਣੇ ਆਪ ਨੂੰ ਕਾਬਲ ਸਮਝਦਾ ਜਾਂ ਜਿਹਨੂੰ ਲੱਗਦਾ ਕਿ ਉਹ ਠੀਕ ਕਰ ਲੂਗਾ ਚੀਜ਼ਾਂ, ਉਹ ਆ ਕੇ ਇਸ ਕੁਰਸੀ ਤੇ ਬਹਿ ਜਾਵੇ। ਮੀਟਿੰਗ ਦੇ ਏਜੰਡੇ ਸੀ ਜਿਹੜੇ 6-7 ਏਜੰਡਾ ਆਈਟਮਾਂ ਸੀਗੀਆਂ, ਉਹ ਹੋ ਗਈਆਂ ਖਤਮ। ਤਾਂ ਉਸ ਤੋਂ ਬਾਅਦ ਇਹ ਗੱਲਾਂ ਜਿਹੜੀਆਂ ਨੇ ਅੰਦਰ ਹੋਈਆਂ। ਮੀਟਿੰਗ ਕਿਹਾ ਜਾਂਦਾ ਹੈ ਕਿ ਸਵੇਰੇ 11 ਵਜੇ ਸ਼ੁਰੂ ਹੋਈ, 2:20 ਦੇ ਉੱਤੇ ਪੰਜਾਬ ਮੰਤਰੀ ਮੰਡਲ ਦੀ ਮੀਟਿੰਗ ਖਤਮ ਹੋ ਗਈ। ਕਿ ਤੁਹਾਨੂੰ ਪਤਾ ਹੈ ਕਿ ਜਦੋਂ ਏਜੰਡੇ ਲੱਗੇ ਹੁੰਦੇ ਨੇ, ਜਿਹੜੇ ਏਜੰਡਿਆਂ ਤੇ ਵਿਚਾਰ ਕਰਨੀ ਹੁੰਦੀ ਹੈ, ਉਹਨਾਂ ਦੇ ਸੰਬੰਧਿਤ ਵਿਭਾਗਾਂ ਦੇ ਜਿਹੜੇ ਚੀਫ ਸੈਕਟਰੀ ਨੇ, ਸੈਕਟਰੀ ਨੇ ਤੇ ਅਫਸਰ ਨੇ, ਉਹ ਮੀਟਿੰਗ ਦੇ ਵਿੱਚ ਹੁੰਦੇ ਨੇ। ਪੰਜਾਬ ਦੇ ਚੀਫ ਸੈਕਟਰੀ ਨੇ ਤਾਂ ਮੀਟਿੰਗ 'ਚ ਹੋਣਾ ਹੀ ਹੋਣਾ ਹੈ, ਉਸ ਤੋਂ ਇਲਾਵਾ ਵੀ ਜਿਹੜੇ ਜਿਹੜੇ ਡਿਪਾਰਟਮੈਂਟ ਦਾ, ਵਿਭਾਗ ਦਾ ਏਜੰਡਾ ਲੱਗਿਆ ਹੁੰਦਾ, ਜਿਹੜੇ ਜਿਹੜੇ ਮਹਿਕਮੇ ਦਾ, ਮੰਤਰਾਲੇ ਦਾ ਏਜੰਡਾ, ਉਹਦੇ ਵੀ ਹੁੰਦੇ ਨੇ। ਤਾਂ 2:20 ਤੋਂ 21 ਮਿੰਟ ਨਹੀਂ ਹੋਣ ਦਿੱਤੇ ਗਏ, ਉਹ ਸਾਰੇ ਅਫਸਰ ਬਾਹਰ ਕੱਢ ਦਿੱਤੇ। ਮੁੱਖ ਮੰਤਰੀ ਨੇ ਇਹ ਗੱਲ ਕਹੀ ਕਿ ਤੁਸੀਂ ਹੁਣ ਸਾਰੇ ਬਾਹਰ ਜਾਓ, ਮੈਂ ਇੱਥੇ ਕੋਈ ਸਿਆਸੀ ਗੱਲਾਂ ਕਰਨੀਆਂ ਨੇ। ਤੇ ਇਹ ਗੱਲਾਂ ਦਾ ਜਿਹੜਾ ਫਿਰ ਉਸ ਤੋਂ ਬਾਅਦ ਇਹ ਸਾਰੀਆਂ ਗੱਲਾਂ ਉੱਥੇ ਹੁੰਦੀਆਂ ਨੇ, ਜਿਹਦੇ ਵਿੱਚ ਮੁੱਖ ਮੰਤਰੀ ਭਰੇ ਮਨ ਨਾਲ ਕਹਿ ਲਈਏ, ਉਦਾਸ ਚਿੱਤ ਨਾਲ ਕਹਿ ਲਈਏ, ਖਫਾ ਸੀ, ਗੁੱਸੇ ਸੀ। ਉਹ ਕਹਿੰਦੇ ਕਿ ਭਾਈ ਮੈਂ ਨਹੀਂ ਕਰਨੀ ਸੀਐਮਸ਼ਿਪ, ਆਹ ਪਈ ਆ ਤੁਹਾਡੀ ਸੀਐਮਸ਼ਿਪ, ਜਿੱਥੋਂ ਸਾਂਭੀ ਜਾਂਦੀ ਆ ਸਾਂਭ ਲਓ। ਯਾਨੀ ਕਿ ਸਿੱਧਾ ਟਾਰਗੇਟ ਹੈ ਜਿਹੜਾ ਉਹ ਦਿੱਲੀ 'ਚ ਬੈਠੇ ਅਰਵਿੰਦ ਕੇਜਰੀਵਾਲ ਸੀ। ਇਹ ਸੁਨੇਹਾ ਉਹਨਾਂ ਨੂੰ ਵੀ ਪਤਾ ਹੈ ਕਿ ਇਹ ਗੱਲ ਜਦੋਂ ਕਰੀ ਤਾਂ ਇਹ ਗੱਲ ਅੱਪੜਨੀ ਤਾਂ ਹੈ, ਉਹਨਾਂ ਦੇ ਕੰਨਾਂ 'ਚ ਕਿਸੇ ਨਾ ਕਿਸੇ ਨੇ ਤਾਂ ਚੋਣੀ ਹੋਈ ਹੈ। ਤਾਂ ਇਹ ਸਿੱਧਾ ਸੁਨੇਹਾ ਕਿ ਕੇਜਰੀਵਾਲ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਅੰਦਰ ਤੇ ਭਗਵੰਤ ਮਾਨ ਬਗਾਵਤ ਕਰਨ ਦੇ ਲਈ ਵੀ ਤਿਆਰ ਨੇ, ਉਹ ਆਪਣਾ ਅਹੁਦਾ ਛੱਡ ਕੇ ਵੀ ਬਗਾਵਤ ਕਰਨ ਲਈ ਤਿਆਰ ਨੇ। ਇਹ ਨਹੀਂ ਹੈ ਕਿ ਉਹ ਆਪਣੀ ਕੁਰਸੀ ਨੂੰ ਲੱਕ ਨਾਲ ਬੰਨ੍ਹ ਕੇ ਫਿਰ ਬਗਾਵਤ ਕਰਨਗੇ, ਇੱਦਾਂ ਨਹੀਂ, ਉਹ ਅਹੁਦਾ ਛੱਡ ਕੇ ਵੀ ਬਗਾਵਤ ਕਰਨ ਦੇ ਲਈ ਤਿਆਰ ਨੇ। ਤੇ ਜੇਕਰ ਉਹਨਾਂ ਨੂੰ ਕੰਮ ਕਰਨ ਤੋਂ ਰੋਕਿਆ ਗਿਆ, ਜੇ ਕੋਈ ਅੜਿੱਕਾ ਲਾਇਆ ਗਿਆ, ਤਾਂ ਉਹ ਇਸ ਕੁਰਸੀ ਨੂੰ ਪਰਾਂ ਕਰਕੇ ਅੱਗੇ ਵਧਣ ਦੇ ਲਈ ਰਾਜ਼ੀ ਜਿਹੜੇ ਨੇ ਉਹ ਹੋ ਚੁੱਕੇ ਨੇ। ਉਹਨਾਂ ਦਾ ਅਗਲਾ ਪੋਲੀਟੀਕਲ ਸਟੈਪ ਕੀ ਹੋਣਾ ਹੈ, ਨੈਕਸਟ ਪੋਲੀਟੀਕਲ ਮੂਵ ਕੀ ਹੋਣੀ ਹੈ, ਇਹਦੇ ਬਾਰੇ ਤਾਂ ਪ੍ਰੈਡਿਕਟ ਕਰਨਾ ਹਜੇ ਔਖਾ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਉਹਨਾਂ ਨੇ ਤਿਆਗ ਦੀ ਭਾਵਨਾ, ਜਿਹੜੀ ਕਿ ਲੋਕ ਆਮ ਗੱਲਾਂ ਕਰਦੇ ਸੀ, ਖੁੰਢਾਂ ਤੇ ਚਰਚਾ ਸੀ ਕਿ ਭਗਵੰਤ ਮਾਨ ਕੁਰਸੀ ਨਹੀਂ ਛੱਡ ਸਕਦਾ, ਇਸ ਗੱਲ ਤੋਂ ਇਹ ਚੀਜ਼ ਸਪਸ਼ਟ ਹੋ ਗਈ ਕਿ ਭਗਵੰਤ ਮਾਨ ਇਸ ਲਈ ਤਿਆਰ ਨੇ। ਹਾਲਾਂਕਿ ਉਹ ਕਿਸ ਮਾਹੌਲ 'ਚ ਉਹਨਾਂ ਨੇ ਇਹ ਚੀਜ਼ਾਂ ਜਿਹੜੀਆਂ ਤੁਹਾਡੇ ਸਾਹਮਣੇ ਰੱਖੀਆਂ ਨੇ, ਕਹੀਆਂ ਨੇ, ਇਹ ਇੱਕ ਜਿਹੜੀ ਆ ਸਮਝਣ ਵਾਲੀ ਗੱਲ ਹੋ ਗਈ। ਦੂਜਾ ਇਹ ਵੀ ਹੈ ਕਿ ਇਹ ਗੱਲ ਤੁਰੀ ਕਿਉਂ? ਇਹ ਗੱਲ ਇਸ ਕਰਕੇ ਤੁਰੀ ਕਿ ਆਮ ਆਦਮੀ ਪਾਰਟੀ ਦੇ ਅੰਦਰ ਸਿਰਫ ਇੱਕੋ ਵਿਧਾਇਕ ਨੇ ਜਿਹੜੇ ਭਗਵੰਤ ਮਾਨ ਦੇ ਖਿਲਾਫ ਡੰਡੇ 'ਚ ਝੰਡਾ ਹਮੇਸ਼ਾ ਪਾਈ ਰੱਖਦੇ, ਉਹ ਨੇ ਕੁੰਵਰ ਵਿਜੇ ਪ੍ਰਤਾਪ। ਕੁੰਵਰ ਵਿਜੇ ਪ੍ਰਤਾਪ ਨੇ ਮੀਡੀਆ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਗੱਲ ਕਰਦਿਆਂ ਇਹ ਗੱਲ ਕਹੀ ਕਿ ਹੁਣ ਸਮਾਂ ਆ ਚੁੱਕਿਆ ਜਦੋਂ ਭਗਵੰਤ ਮਾਨ ਨੂੰ ਬਤੌਰ ਮੁੱਖ ਮੰਤਰੀ ਦੇ ਰੂਪ ਵਿੱਚ ਬਦਲ ਦਿੱਤਾ ਜਾਣਾ ਚਾਹੀਦਾ। ਇਹਨੂੰ ਵਿਰੋਧੀ ਧਿਰ ਨੇ ਹੱਥਾਂ ਤੇ ਚੁੱਕ ਲਿਆ ਤੇ ਇਸੇ ਗੱਲ ਤੋਂ ਹੀ ਇਹ ਸਾਰੀ ਕਹਾਣੀ ਕਿੱਸਾ ਤੁਰਦਾ ਕਿ ਭਾਈ ਜੇ ਮੇਰੇ ਤੇ ਨਹੀਂ ਯਕੀਨ ਤਾਂ ਤੁਸੀਂ ਸਾਂਭ ਲਓ, ਮੈਂ ਨਹੀਂ ਕਰ ਸਕਦਾ। ਯਾਨੀ ਕਿ ਬੰਦਾ ਹਤਾਸ਼ ਹੋ ਜਾਂਦਾ ਹੈ, ਬੰਦਾ ਨਿਰਾਸ਼ ਹੋ ਜਾਂਦਾ। ਉਸ ਆਲਮ ਦੇ ਵਿੱਚ ਮੈਨੂੰ ਲੱਗਦਾ ਕਿ ਇਹ ਗੱਲਾਂ ਨਿਕਲੀਆਂ ਨੇ। ਵਾਕਈ ਜੇ ਭਗਵੰਤ ਮਾਨ ਅਸਤੀਫਾ ਦਿੰਦੇ ਨੇ, ਕੁਰਸੀ ਛੱਡਣ ਦੇ ਲਈ ਰਾਜ਼ੀ ਨੇ, ਤਾਂ ਫਿਰ ਤੁਹਾਨੂੰ ਥੋੜ੍ਹੇ ਜਿਹੇ ਦਿਨ ਹੋਰ ਉਡੀਕ ਕਰਨੀ ਪੈਣੀ ਹੈ, ਕਿਉਂਕਿ ਜੇਕਰ ਇਹ ਚੀਜ਼ਾਂ ਇੱਥੇ ਤੱਕ ਪਹੁੰਚ ਚੁੱਕੀਆਂ ਨੇ, ਜੇਕਰ ਪੁਲਾਂ ਹੇਠੋਂ ਇੰਨਾ ਪਾਣੀ ਲੰਘ ਚੁੱਕਿਆ, ਤਾਂ ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਸਿਆਸੀ ਰੂਪ ਦੇ ਵਿੱਚ ਵੱਡੀ ਖਬਰ ਦੇਖਣ ਨੂੰ ਮਿਲ ਸਕਦੀ ਹੈ। ਮੇਰੇ ਸਾਥੀ ਪੱਤਰਕਾਰ ਕਹਿੰਦੇ ਸੀਗੇ ਕਿ ਦਿੱਲੀ ਹਾਰ ਗਈ ਆਮ ਆਦਮੀ ਪਾਰਟੀ ਦਾ, ਪੰਜਾਬ ਦੇ ਵਿੱਚ ਵੱਡਾ ਪੋਲੀਟੀਕਲ ਜਿਹੜਾ ਇੱਕ ਉਬਾਲ ਆਉਣਾ, ਉਹਦੇ ਵੱਲ ਜਿਹੜਾ ਇਸ਼ਾਰਾ ਜਿਹੜਾ ਇਹ ਤੁਹਾਨੂੰ ਸਾਰਿਆਂ ਨੂੰ ਜਾਂਦਾ ਦਿਖਦਾ ਹੋਣਾ। ਇਹ ਉਸ ਪਾਸੇ ਵੱਲ ਨੂੰ ਚੀਜ਼ਾਂ ਵੱਧ ਰਹੀਆਂ ਨੇ। ਉਹੀ ਗੱਲ ਹੈ ਕਿ ਕੋਈ ਕਹਿ ਦਿੰਦਾ, ਕੋਈ ਇੱਧਰ ਉੱਠ ਕੇ ਕਹਿ ਦਿੰਦਾ, ਕੋਈ ਉੱਧਰ ਉੱਠ ਕੇ ਕਹਿ ਦਿੰਦਾ ਕਿ ਭਗਵੰਤ ਮਾਨ ਅੱਜ ਨਹੀਂ ਸਵੇਰੇ ਬਦਲੇਗੇ, ਸਵੇਰੇ ਨਹੀਂ ਤਾਂ ਸ਼ਾਮਾਂ ਨੂੰ ਬਦਲੇਗੇ। ਪਰ ਹੁਣ ਭਗਵੰਤ ਮਾਨ ਖੁਦ ਰਾਜ਼ੀ ਹੁੰਦੇ ਨਜ਼ਰ ਆਉਂਦੇ ਨੇ ਕਿ ਜੇਕਰ ਮੈਨੂੰ ਬਦਲਣਾ ਤਾਂ ਫਿਰ ਬਦਲ ਹੀ ਦਿਓ।